ਸਤਿ ਸ਼੍ਰੀ ਅਕਾਲ, ਦੇਖ ਰਹੇ ਹੋ ਪੰਜਾਬੀ ਲਿੰਕ ਤੇ ਮੈਂ ਸਨੇਹਾ ਲੈ ਕੇ ਹਾਜ਼ਰ ਹਾਂ ਦੇਸ਼ ਵਿਦੇਸ਼ ਦੀਆਂ ਖਬਰਾਂ। ਅੱਜ ਦਾ ਇਹ ਬੁਲੇਟਿਨ ਸਪਾਂਸਰ ਕੀਤਾ ਗਿਆ ਹੈ new Punjab sweets and restaurant Kalona ਵਾਲਿਆਂ ਵੱਲੋਂ। ਕਰਨਾ ਹੈ ਡਾਈਨ ਇਨ ਜਾਂ ਕਰਨਾ ਹੈ ਟੇਕ ਆਊਟ ਜਾਂ ਕਰਾਉਣੀ ਹੈ ਕਿਸੇ ਵੀ ਤਰ੍ਹਾਂ ਦੀ ਕੇਟਰਿੰਗ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ new Punjab sweets and restaurant Kalona ਵਾਲਿਆਂ ਨੂੰ। ਕਰਦੇ ਹਾਂ ਅੱਜ ਦੇ ਬੁਲੇਟਿਨ ਦੀ ਸ਼ੁਰੂਆਤ ਸੁਰਖੀਆਂ ਦੇ ਨਾਲ। ਇੱਕ ਪ੍ਰੋਗਰਾਮ ਵਿੱਚ ਵੱਖਵਾਦੀ ਨਾਅਰਿਆਂ ਵਿਰੁੱਧ ਭਾਰਤ ਨੇ ਕੀਤਾ ਪ੍ਰਦਰਸ਼ਨ। ਭਾਰਤ ਦੀ ਨਾਰਾਜ਼ਗੀ ਤੋਂ ਬਾਅਦ ਮਸਕ ਦੀ ਬੀਜਿੰਗ ਯਾਤਰਾ। ਸੁਪਰੀਮ ਕੋਰਟ ਨੇ ਨਾਬਾਲਗ ਬਲਾਤਕਾਰ ਪੀੜਤਾ ਦੇ ਮਾਪਿਆਂ ਦਾ ਮਨ ਬਦਲਣ ਉੱਤੇ ਗਰਭਪਾਤ ਦਾ ਆਦੇਸ਼ ਲਿਆ ਵਾਪਸ। ਪਤੰਜਲੀ ਫੂਡਸ ਨੂੰ GST ਬਕਾਏ ਲਈ ਕਾਰਨ ਦੱਸੋ ਨੋਟਿਸ ਮਿਲਿਆ। ਕੈਲਗਰੀ ਦੇ ਪ੍ਰਿੰਸੀਪਲ ਉੱਤੇ ਬਾਲ ਪੋਰਨੋਗ੍ਰਾਫੀ ਰੱਖਣ ਦਾ ਦੋਸ਼। ਕੈਲਗਰੀ ਦੇ ਪੱਛਮ ਵਿੱਚ ਬਰਫ਼ਬਾਰੀ ਦੀ ਚੇਤਾਵਨੀ। ਅਲਬਰਟਾ ਨੂੰ ਆਖਿਰਕਾਰ ਕੈਲਗਰੀ ਅਤੇ ਐਡਮਿੰਟਨ ਵਿਚਕਾਰ ਮਿਲ ਸਕਦੀ ਹੈ ਇੱਕ rail line. Retailer London drugs ਨੇ ਸਾਈਬਰ ਸੁਰੱਖਿਆ ਘਟਨਾ ਕਾਰਨ ਪੱਛਮੀ ਕੈਨੇਡਾ ਵਿੱਚ ਕੀਤੇ ਸਟੋਰ ਬੰਦ। ਕ੍ਰੈਡਿਟ ਕਾਰਡ ਧੋਖਾਧੜੀ ਦੇ ਮਾਮਲੇ ਵਿੱਚ 12 ਗ੍ਰਿਫਤਾਰ, 40 ਲੱਖ ਡਾਲਰ ਦਾ ਨੁਕਸਾਨ। ਵੈਂਕੂਵਰ ਸਕੂਲ ਬੋਰਡ ਸਕੂਲਾਂ ਵਿੱਚ ਸੈੱਲ ਫੋਨਸ ਨੂੰ ਸੀਮਤ ਕਰਨ ਦੇ ਪ੍ਰਸਤਾਵ ਉੱਤੇ ਪਾਵੇਗਾ ਵੋਟ। IMF ਨੇ ਪਾਕਿਸਤਾਨ ਲਈ 1.1 ਬਿਲੀਅਨ ਡਾਲਰ ਦੀ ਫੰਡਿੰਗ ਨੂੰ ਦਿੱਤੀ ਪ੍ਰਵਾਨਗੀ। ਤੇ ਇਮਰਾਨ ਖਾਨ ਦੇ ਸਲਾਹਕਾਰ ਨੇ ਬ੍ਰਿਟੇਨ ਉੱਤੇ ਤੇਜ਼ਾਬੀ ਹਮਲੇ ਤੋਂ ਬਾਅਦ ਪਾਕਿਸਤਾਨ ਸਰਕਾਰ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਸ਼ੁਰੂ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਭਾਰਤ ਨੇ ਸੋਮਵਾਰ ਨੂੰ ਕੈਨੇਡੀਅਨ ਡਿਪਟੀ ਹਾਈ ਕਮਿਸ਼ਨਰ ਨੂੰ ਤਲਬ ਕੀਤਾ ਅਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਸੰਬੋਧਿਤ ਇੱਕ ਪ੍ਰੋਗਰਾਮ ਵਿੱਚ ਸਿੱਖ ਦੇਸ਼ ਦੇ ਸਮਰਥਨ ਵਿੱਚ ਵੱਖਵਾਦੀ ਨਾਅਰੇ ਲਗਾਏ ਜਾਣ ਤੋਂ ਬਾਅਦ ਡੂੰਘੀ ਚਿੰਤਾ ਅਤੇ ਸਖਤ ਵਿਰੋਧ ਜ਼ਾਹਿਰ ਕੀਤਾ। ਪਿਛਲੇ ਸਾਲ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਸੀ ਕਿ ਕੈਨੇਡਾ ਸਰਗਰਮੀ ਨਾਲ ਭਰੋਸੇਯੋਗ ਦੋਸ਼ਾਂ ਦੀ ਪੈਰਵੀ ਕਰ ਰਿਹਾ ਹੈ। ਉਹਨਾਂ ਕਿਹਾ ਕਿ ਜੂਨ 2023 ਵਿੱਚ ਇੱਕ ਕੈਨੇਡੀਅਨ ਨਾਗਰਿਕ ਦੀ ਹੱਤਿਆ ਵਿੱਚ ਭਾਰਤੀ ਏਜੰਟਾਂ ਦਾ ਸੰਭਾਵਿਤ ਤੌਰ ਤੇ ਸਬੰਧ ਹੈ।
ਗੌਰਤਲਬ ਹੈ ਕਿ ਹਰਦੀਪ ਸਿੰਘ ਨਿੱਜਰ ਦੀ ਪਿਛਲੇ ਸਾਲ 18 ਜੂਨ ਨੂੰ ਵੈਂਕੂਵਰ ਦੇ ਸਰੀ ਸ਼ਹਿਰ ਵਿੱਚ ਇੱਕ ਗੁਰਦੁਆਰੇ ਦੇ ਬਾਹਰ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਨਿੱਜਰ ਨੇ ਇੱਕ ਸੁਤੰਤਰ ਖਾਲਿਸਤਾਨੀ ਰਾਜ ਦੇ ਰੂਪ ਵਿੱਚ ਇੱਕ ਸਿੱਖ ਮਾਤ ਭੂਮੀ ਦਾ ਸਮਰਥਨ ਕੀਤਾ ਸੀ ਅਤੇ ਸਾਲ 2020 ਜੁਲਾਈ ਵਿੱਚ ਭਾਰਤ ਨੇ ਉਸ ਨੂੰ ਅੱਤਵਾਦੀ ਵਜੋਂ ਨਾਮਜ਼ਦ ਕੀਤਾ ਸੀ। ਨਵੀਂ ਦਿੱਲੀ ਨੇ ਨਿੱਜਰ ਦੇ ਕਤਲ ਵਿੱਚ ਕਿਸੇ ਵੀ ਰਸਮੀ ਸਰਕਾਰੀ ਭੂਮਿਕਾ ਤੋਂ ਇਨਕਾਰ ਕੀਤਾ ਹੈ। ਐਲਨ ਮਸਕ ਨੂੰ ਟੈਸਲਾ ਇੰਕ ਲਈ ਤੇਜ਼ ਜਿੱਤ ਦੀ ਸਖਤ ਜ਼ਰੂਰਤ ਸੀ। ਪ੍ਰਧਾਨ ਮੰਤਰੀ ਲੀ ਕਿਆਂਗ ਸਮੇਤ ਅਧਿਕਾਰੀਆਂ ਨਾਲ ਬੈਠਕਾਂ ਲਈ ਐਤਵਾਰ ਨੂੰ ਅਰਬਪਤੀ ਦੀ ਬੀਜਿੰਗ ਦੀ ਅਚਨਚੇਤ ਯਾਤਰਾ ਦਾ ਤੁਰੰਤ ਲਾਭ ਹੋਇਆ। ਟੈਸਲਾ ਨੇ ਚੀਨ ਵਿੱਚ ਆਪਣੀਆਂ ਵਧੇਰੇ ਉੱਨਤ ਡਰਾਈਵਰ ਸਹਾਇਤਾ ਵਿਸ਼ੇਸ਼ਤਾਵਾਂ ਨੂੰ ਤਾਇਨਾਤ ਕਰਨ ਲਈ ਅਸਥਾਈ ਮਨਜ਼ੂਰੀ ਪ੍ਰਾਪਤ ਕੀਤੀ, ਜਿਸ ਨਾਲ ਸੰਭਾਵਿਤ ਤੌਰ ਤੇ ਆਪਣੇ ਦੂਜੇ ਸਭ ਤੋਂ ਮਹੱਤਵਪੂਰਨ ਬਾਜ਼ਾਰ ਵਿੱਚ ਮਾਲੀਆ ਵਧੇਗਾ। ਟੈਸਲਾ ਦਾ ਚੀਨੀ ਕਾਰੋਬਾਰ ਲਿਫਟ ਦੀ ਵਰਤੋਂ ਕਰ ਸਕਦਾ ਹੈ। ਕੰਪਨੀ ਨੇ ਪਿਛਲੇ 18 ਮਹੀਨਿਆਂ ਵਿੱਚ ਵਾਰ-ਵਾਰ ਕੀਮਤਾਂ ਵਿੱਚ ਕਟੌਤੀ ਕੀਤੀ ਹੈ, ਜਿਸ ਨਾਲ ਦੇਸ਼ ਤੋਂ ਕਮਾਈ ਪੂਰੀ ਤਰ੍ਹਾਂ ਖਤਮ ਹੋ ਸਕਦੀ ਹੈ। ਸੋਮਵਾਰ ਨੂੰ ਨਿਯਮਤ ਕਾਰੋਬਾਰ ਸ਼ੁਰੂ ਹੋਣ ਤੋਂ ਪਹਿਲਾਂ ਕੰਪਨੀ ਦੇ ਸ਼ੇਅਰਜ਼ ਵਿੱਚ 14% ਤੱਕ ਦਾ ਉਛਾਲ ਆਇਆ ਹੈ, ਜਿਸ ਨਾਲ ਕਮਾਈ ਤੋਂ ਬਾਅਦ ਦੀ ਤੇਜ਼ੀ ਵਧੀ ਹੈ। ਮਸਕ ਦੀ ਯਾਤਰਾ ਬੀਜਿੰਗ ਦੀ ਸਰਕਾਰ ਅਤੇ ਸਥਾਨਕ ਸਰਕਾਰਾਂ ਦੀ ਵੱਡੀ ਤਸਵੀਰ ਦਾ ਹਿੱਸਾ ਹੈ, ਜੋ ਵਿਦੇਸ਼ੀ ਨਿਵੇਸ਼ ਲਈ ਵਧੇਰੇ ਖੁੱਲ੍ਹਾ ਹੋਣਾ ਚਾਹੁੰਦੀਆਂ ਹਨ। ਬਲਾਤਕਾਰ ਪੀੜਤਾਂ ਦੇ ਮਾਪਿਆਂ ਦੇ ਮਨ ਬਦਲਣ ਤੋਂ ਬਾਅਦ ਸੁਪਰੀਮ ਕੋਰਟ ਨੇ ਸੋਮਵਾਰ ਨੂੰ ਆਪਣੇ 22 ਅਪ੍ਰੈਲ ਦੇ ਆਦੇਸ਼ ਨੂੰ ਵਾਪਸ ਲੈ ਲਿਆ, ਜਿਸ ਵਿੱਚ ਉਸ ਨੇ ਲੜਕੀ ਨੂੰ 30 ਹਫ਼ਤਿਆਂ ਦੇ ਗਰਭਪਾਤ ਦੀ ਇਜਾਜ਼ਤ ਦਿੱਤੀ ਸੀ। ਨਾਬਾਲਗ ਦੀ ਭਲਾਈ ਨੂੰ ਸਭ ਤੋਂ ਮਹੱਤਵਪੂਰਨ ਦੱਸਦਿਆਂ ਸੁਪਰੀਮ ਕੋਰਟ ਨੇ 22 ਅਪ੍ਰੈਲ ਨੂੰ ਸੰਵਿਧਾਨ ਦੀ ਧਾਰਾ 142 ਤਹਿਤ ਆਪਣੀਆਂ ਸ਼ਕਤੀਆਂ ਦੀ ਵਰਤੋਂ ਕੀਤੀ ਸੀ, ਜੋ ਉਸ ਨੂੰ ਕੋਈ ਵੀ ਆਦੇਸ਼ ਪਾਸ ਕਰਨ ਦਾ ਅਧਿਕਾਰ ਦਿੰਦੀ ਹੈ। ਵੀਡੀਓ ਕਾਨਫਰੰਸਿੰਗ ਰਾਹੀਂ ਜੱਜਾਂ ਨਾਲ ਗੱਲਬਾਤ ਕਰਨ ਵਾਲੇ ਮਾਪਿਆਂ ਨੇ ਕਿਹਾ ਕਿ ਉਹਨਾਂ ਨੇ ਗਰਭ ਅਵਸਥਾ ਦੀ ਪੂਰੀ ਮਿਆਦ ਦਾ ਇੰਤਜ਼ਾਰ ਕਰਨ ਦਾ ਫੈਸਲਾ ਕੀਤਾ ਹੈ। ਸੀਜੇਆਈ ਦੀ ਅਗਵਾਈ ਵਾਲੇ ਬੈਂਚ ਨੇ ਮਾਪਿਆਂ ਦੀਆਂ ਦਲੀਲਾਂ ਨੂੰ ਸਵੀਕਾਰ ਕਰ ਲਿਆ ਅਤੇ 22 ਅਪ੍ਰੈਲ ਦੇ ਆਦੇਸ਼ ਨੂੰ ਵਾਪਸ ਲੈ ਲਿਆ। ਪਤੰਜਲੀ ਫੂਡਸ ਨੂੰ ਜੀਐਸਟੀ ਖੁਫੀਆ ਵਿਭਾਗ ਨੇ ਕਾਰਨ ਦੱਸੋ ਨੋਟਿਸ ਜਾਰੀ ਕਰਕੇ ਕੰਪਨੀ ਨੂੰ ਇਹ ਦੱਸਣ ਲਈ ਕਿਹਾ ਹੈ ਕਿ ਉਸ ਤੋਂ 27.46 ਕਰੋੜ ਰੁਪਏ ਦਾ ਇਨਪੁਟ ਟੈਕਸ ਕ੍ਰੈਡਿਟ ਕਿਉਂ ਨਹੀਂ ਵਸੂਲਿਆ ਗਿਆ। ਯੋਗ ਗੁਰੂ ਰਾਮਦੇਵ ਦੀ ਅਗਵਾਈ ਵਾਲੀ ਪਤੰਜਲੀ ਆਯੁਰਵੇਦ ਸਮੂਹ ਦੀ ਫਰਮ, ਜੋ ਮੁੱਖ ਤੌਰ ਤੇ ਖਾਣ ਵਾਲੇ ਤੇਲ ਦੇ ਕਾਰੋਬਾਰ ਨਾਲ ਜੁੜੀ ਹੋਈ ਹੈ, ਉਸ ਨੂੰ ਜੀਐਸਟੀ ਇੰਟੈਲੀਜੈਂਸ ਡਾਇਰੈਕਟੋਰੇਟ ਜਨਰਲ ਤੋਂ ਉਕਤ ਨੋਟਿਸ ਮਿਲਿਆ ਹੈ। ਪਤੰਜਲੀ ਫੂਡਸ ਨੇ ਕਿਹਾ ਕਿ ਹੁਣ ਤੱਕ ਅਥਾਰਟੀ ਨੇ ਸਿਰਫ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਹੈ ਅਤੇ ਕੰਪਨੀ ਅਥਾਰਟੀ ਦੇ ਸਾਹਮਣੇ ਆਪਣੇ ਕੇਸ ਦਾ ਬਚਾਅ ਕਰਨ ਲਈ ਸਾਰੇ ਜ਼ਰੂਰੀ ਕਦਮ ਚੁੱਕੇਗੀ। ਲੈ ਚੱਲਦੇ ਹਾਂ ਕੈਲਗਰੀ ਦੀ ਖਬਰਾਂ ਦੇ ਵੱਲ। ਕੈਲਗਰੀ ਦੇ ਇੱਕ ਐਲੀਮੈਂਟਰੀ ਸਕੂਲ ਦੇ ਪ੍ਰਿੰਸੀਪਲ ਉੱਤੇ ਬਾਲ ਪੋਰਨੋਗ੍ਰਾਫੀ ਰੱਖਣ ਦਾ ਦੋਸ਼ ਲਗਾਇਆ ਗਿਆ ਹੈ। ਜਨਵਰੀ ਵਿੱਚ ਅਲਬਰਟਾ ਲਾਅ ਇਨਫੋਰਸਮੈਂਟ ਰਿਸਪਾਂਸ ਟੀਮਾਂ ਨੂੰ ਆਰਸੀਐਮਪੀ ਦੇ ਰਾਸ਼ਟਰੀ ਬਾਲ ਸ਼ੋਸ਼ਣ ਅਪਰਾਧ ਕੇਂਦਰ ਦੁਆਰਾ ਸੂਚਿਤ ਕੀਤਾ ਗਿਆ ਸੀ, ਜਦੋਂ ਮੁਲਜ਼ਮ ਨੇ ਸਕਾਈਪ ਦੀ ਵਰਤੋਂ ਕਰਦਿਆਂ ਬਾਲ ਜਿਨਸੀ ਸ਼ੋਸ਼ਣ ਸਮੱਗਰੀ ਅਪਲੋਡ ਕੀਤੀ ਸੀ। ਕੈਲਗਰੀ ਦੇ ਸੈਕਰਡ ਹਾਰਟ ਐਲੀਮੈਂਟਰੀ ਸਕੂਲ ਵਿੱਚ ਪ੍ਰਿੰਸੀਪਲ ਦੇ ਤੌਰ ਤੇ ਕੰਮ ਕਰਨ ਵਾਲੇ 61 ਸਾਲਾ ਬਰੂਸ ਕੈਂਪਬੈਲ ਨੂੰ 16 ਅਪ੍ਰੈਲ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਸ ਤੇ ਬਾਲ ਪੋਰਨੋਗ੍ਰਾਫੀ ਰੱਖਣ ਅਤੇ ਉਸ ਤੱਕ ਪਹੁੰਚ ਕਰਨ ਦਾ ਦੋਸ਼ ਲਗਾਇਆ ਗਿਆ ਹੈ। ਸਟਾਫ ਸਾਰਜੈਂਟ ਮਾਰਕ ਨੇ ਕਿਹਾ ਕਿ ਫਿਲਹਾਲ ਸਾਡਾ ਮੰਨਣਾ ਇਹ ਹੈ ਕਿ ਅਪਰਾਧ ਪੂਰੀ ਤਰ੍ਹਾਂ ਆਨਲਾਈਨ ਗਤੀਵਿਧੀਆਂ ਨਾਲ ਜੁੜੇ ਹੋਏ ਨੇ, ਪਰ ਅਸੀਂ ਇਸ ਗੱਲ ਦੀ ਸ਼ਲਾਘਾ ਕਰ ਸਕਦੇ ਹਾਂ ਕਿ ਮਾਪੇ ਅਤੇ ਵਿਦਿਆਰਥੀ ਇਹਨਾਂ ਦੋਸ਼ਾਂ ਨੂੰ ਲੈ ਕੇ ਕਿਵੇਂ ਹੈਰਾਨ ਅਤੇ ਚਿੰਤਤ ਹੋਣਗੇ। ਇਹ ਕਿਹਾ ਜਾਂਦਾ ਹੈ ਕਿ ਅਪ੍ਰੈਲ ਦੀ ਬਾਰਿਸ਼ ਮਈ ਵਿੱਚ ਫੁੱਲ ਲਿਆਉਂਦੀ ਹੈ, ਪਰ ਉਹਨਾਂ ਫੁੱਲਾਂ ਨੂੰ ਇਸ ਸਾਲ ਇੰਤਜ਼ਾਰ ਕਰਨਾ ਪੈ ਸਕਦਾ ਹੈ ਕਿਉਂਕਿ ਬਰਫ਼ਬਾਰੀ ਦੀ ਭਵਿੱਖਬਾਣੀ ਹੋਈ ਹੈ। ਦੱਖਣੀ ਅਲਬਰਟਾ ਦੇ ਕੁਝ ਹਿੱਸਿਆਂ ਵਿੱਚ ਸੋਮਵਾਰ ਨੂੰ ਇਹ ਖਬਰ ਸੁਣੀ ਗਈ ਹੈ ਕਿ ਅਗਲੇ ਮਹੀਨੇ ਦੀ ਸ਼ੁਰੂਆਤ ਵਿੱਚ ਹੋਰ ਬਰਫ਼ਬਾਰੀ ਹੋ ਸਕਦੀ ਹੈ। ਵਾਤਾਵਰਣ ਕੈਨੇਡਾ ਨੇ ਕੈਲਗਰੀ ਦੇ ਪੱਛਮ ਵਿੱਚ ਕਈ ਇਲਾਕਿਆਂ ਲਈ ਬਰਫ਼ਬਾਰੀ ਦੀ ਚੇਤਾਵਨੀ ਜਾਰੀ ਕੀਤੀ ਹੈ, ਜਿਸ ਵਿੱਚ ਬੈਂਫ ਨੈਸ਼ਨਲ ਪਾਰਕ, ਕਨਾਸਕਸ ਕੰਟਰੀ ਅਤੇ ਰੌਕੀ ਮਾਊਂਟੇਨ ਦੇ ਕੁਝ ਹਿੱਸੇ ਸ਼ਾਮਲ ਹਨ। ਮੌਸਮ ਵਿਭਾਗ ਨੇ ਕਿਹਾ ਕਿ ਅੱਜ ਰਾਤ ਅਤੇ ਮੰਗਲਵਾਰ ਸਵੇਰੇ ਭਾਰੀ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਿਸ ਦੀ ਕੁੱਲ ਮਾਤਰਾ 10 ਤੋਂ 20 ਸੈਂਟੀਮੀਟਰ ਹੈ। ਮੰਗਲਵਾਰ ਸਵੇਰੇ ਬਰਫ਼ਬਾਰੀ ਘੱਟ ਹੋਵੇਗੀ, ਪਰ ਮੰਗਲਵਾਰ ਰਾਤ ਅਤੇ ਬੁੱਧਵਾਰ ਨੂੰ ਭਾਰੀ ਬਰਫ਼ਬਾਰੀ ਦਾ ਦੂਜਾ ਦੌਰ ਹੋਣ ਦੀ ਸੰਭਾਵਨਾ ਹੈ। ਸਾਲਾਂ ਦੀ ਉਡੀਕ ਤੋਂ ਬਾਅਦ ਅਲਬਰਟਾ ਆਖਿਰਕਾਰ ਆਪਣੇ ਦੋ ਸਭ ਤੋਂ ਵੱਡੇ ਸ਼ਹਿਰਾਂ ਨੂੰ ਜੋੜਨ ਵਾਲੀ ਰੇਲ ਲਾਈਨ ਪ੍ਰਾਪਤ ਕਰ ਸਕਦਾ ਹੈ। ਇਹ ਐਲਾਨ ਪ੍ਰੀਮੀਅਰ ਡੇਨੀਅਲ ਸਮਿਥ ਨੇ ਯਾਤਰੀ ਰੇਲ ਮਾਸਟਰ ਪਲਾਨ ਦੇ ਹਿੱਸੇ ਵਜੋਂ ਸੋਮਵਾਰ ਸਵੇਰੇ ਕੀਤਾ, ਜਿਸ ਵਿੱਚ ਅਲਬਰਟਾ ਦੇ ਰੇਲਵੇ ਪ੍ਰਣਾਲੀਆਂ ਵਿੱਚ ਆਉਣ ਵਾਲੀਆਂ ਕਈ ਮਹੱਤਵਪੂਰਨ ਯੋਜਨਾਬੱਧ ਤਬਦੀਲੀਆਂ ਸ਼ਾਮਿਲ ਹਨ। ਇਹ ਖੁਲਾਸਾ ਹੋਇਆ ਸੀ ਕਿ ਕੈਲਗਰੀ ਅਤੇ ਐਡਮਿੰਟਨ ਵਿਚਕਾਰ ਇੱਕ ਕਨੈਕਟਿੰਗ ਟ੍ਰੇਨ ਲਾਈਨ ਕੰਮ ਕਰ ਰਹੀ ਹੈ, ਤਾਂ ਜੋ ਅਲਬਰਟਾ ਵਾਸੀਆਂ ਨੂੰ ਆਪਣੀ ਯਾਤਰਾ ਦਾ ਵਧੇਰੇ ਆਸਾਨੀ ਨਾਲ ਅਤੇ ਕਿਫਾਇਤੀ ਆਨੰਦ ਲੈਣ ਵਿੱਚ ਸਹਾਇਤਾ ਕੀਤੀ ਜਾ ਸਕੇ। ਵੈਂਕੂਵਰ ਦੇ ਡਾਊਨਟਾਊਨ ਵਿੱਚ ਲੰਡਨ ਡਰੱਗਜ਼ ਸਟੋਰ ਦੇ ਸਾਹਮਣੇ ਸੋਮਵਾਰ ਨੂੰ ਕੁਝ ਲੋਕ ਹੈਰਾਨ ਸਨ ਕਿ ਉਹ ਆਪਣੀਆਂ ਦਵਾਈਆਂ ਜਾਂ ਹੇਅਰ ਡਾਈ ਖਰੀਦਣ ਲਈ ਸਟੋਰ ਤੇ ਠੀਕ ਸਮੇਂ ਕਿਉਂ ਨਹੀਂ ਪਹੁੰਚ ਸਕੇ। ਵੈਸਟ ਜਾਰਜੀਆ ਅਤੇ ਗ੍ਰੈਨਵਿਲੇ ਦੀਆਂ ਸੜਕਾਂ ਦੇ ਕੋਨੇ ਤੇ ਇੱਕ ਮੈਟਲ ਗੇਟ ਉਹਨਾਂ ਨੂੰ ਸਟੋਰ ਦੇ ਅੰਦਰ ਜਾਣ ਤੋਂ ਰੋਕ ਰਿਹਾ ਸੀ। ਇੱਕ ਸਿਕਿਉਰਿਟੀ ਗਾਰਡ ਕਈ ਵਾਰ ਪਰੇਸ਼ਾਨ ਗਾਹਕਾਂ ਨੂੰ ਅਸਥਾਈ ਸਟੋਰ ਬੰਦ ਕਰਨ ਦੀ ਐਲਾਨ ਕਰਨ ਵਾਲੇ ਸਾਈਨ ਉੱਤੇ ਇਸ਼ਾਰਾ ਕਰ ਰਿਹਾ ਸੀ। ਲੰਡਨ ਡਰੱਗਜ਼ ਨੇ ਐਤਵਾਰ ਨੂੰ ਪੱਛਮੀ ਕੈਨੇਡਾ ਵਿੱਚ ਆਪਣੇ ਸਾਰੇ ਸਟੋਰ ਬੰਦ ਕਰ ਦਿੱਤੇ ਨੇ, ਕਿਉਂਕਿ ਇਹ ਇੱਕ ਸਾਈਬਰ ਸੁਰੱਖਿਆ ਘਟਨਾ ਨਾਲ ਜੂਝ ਰਿਹਾ ਸੀ। ਪ੍ਰਚੂਨ ਅਤੇ ਫਾਰਮੇਸੀ ਚੇਨ ਨੇ ਸੋਮਵਾਰ ਨੂੰ ਇੱਕ ਬਿਆਨ ਵਿੱਚ ਕਿਹਾ ਕਿ ਉਹਨਾਂ ਨੂੰ ਐਤਵਾਰ ਨੂੰ ਪਤਾ ਲੱਗਿਆ ਕਿ ਸਟੋਰ ਸਾਈਬਰ ਸੁਰੱਖਿਆ ਘਟਨਾ ਦਾ ਸ਼ਿਕਾਰ ਹੋਇਆ ਹੈ। ਕੰਪਨੀ ਨੇ ਕਿਹਾ ਕਿ ਘਟਨਾ ਦਾ ਪਤਾ ਲੱਗਣ ਤੋਂ ਬਾਅਦ ਲੰਡਨ ਡਰੱਗਜ਼ ਨੇ ਤੁਰੰਤ ਆਪਣੇ ਨੈਟਵਰਕ ਅਤੇ ਡਾਟਾ ਦੀ ਰੱਖਿਆ ਲਈ ਜਵਾਬੀ ਕਦਮ ਚੁੱਕੇ।
ਵੈਂਕੂਵਰ ਸਟੋਰ ਦੇ ਡਾਊਨਟਾਊਨ ਤੇ ਲੱਗੇ ਸਾਈਨ ਉੱਤੇ ਕਿਹਾ ਗਿਆ ਹੈ ਕਿ ਇਹ ਅਗਲੇ ਨੋਟਿਸ ਤੱਕ ਬੰਦ ਹੈ, ਪਰ ਫਾਰਮਾਸਿਸਟ ਜ਼ਰੂਰੀ ਜ਼ਰੂਰਤਾਂ ਲਈ ਲੋਕਾਂ ਦੀ ਮਦਦ ਵਿੱਚ ਮੌਜੂਦ ਰਹਿਣਗੇ। ਰੁਖ਼ ਕਰਦੇ ਹਾਂ ਟੋਰਾਂਟੋ ਦੀ ਖਬਰ ਦੇ ਵੱਲ। ਟੋਰਾਂਟੋ ਪੁਲਿਸ ਨੇ ਐਲਾਨ ਕੀਤਾ ਹੈ ਕਿ ਕ੍ਰੈਡਿਟ ਖਾਤਿਆਂ ਨਾਲ ਜੁੜੀ ਲੰਬੀ ਸਿੰਥੈਟਿਕ ਪਛਾਣ ਧੋਖਾਧੜੀ ਦੀ ਜਾਂਚ ਵਿੱਚ 12 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪ੍ਰੋਜੈਕਟ ਦੇਜਾ ਵੂ ਦੇ ਨਤੀਜੇ ਸੋਮਵਾਰ ਨੂੰ ਸਾਹਮਣੇ ਪੇਸ਼ ਕੀਤੇ ਗਏ ਨੇ। ਜਾਸੂਸ ਡੇਵਿਡ ਕੌਫੀ ਨੇ ਕਿਹਾ ਕਿ ਸਾਲ 2022 ਵਿੱਚ ਵਿੱਤੀ ਅਪਰਾਧ ਇਕਾਈ ਨੇ ਸਿੰਥੈਟਿਕ ਪਛਾਣ ਕ੍ਰੈਡਿਟ ਧੋਖਾਧੜੀ ਯੋਜਨਾ ਦੀ ਜਾਂਚ ਸ਼ੁਰੂ ਕੀਤੀ। ਕਈ ਸ਼ੱਕੀਆਂ ਨੇ ਕਥਿਤ ਤੌਰ ਤੇ 680 ਤੋਂ ਵੱਧ ਵਿਲੱਖਣ ਸਿੰਥੈਟਿਕ ਪਛਾਣਾਂ ਬਣਾਈਆਂ, ਜਿਨ੍ਹਾਂ ਵਿੱਚੋਂ ਕਈਆਂ ਦੀ ਵਰਤੋਂ ਓਂਟਾਰੀਓ ਭਰ ਦੇ ਵੱਖ-ਵੱਖ ਬੈਂਕਾਂ ਅਤੇ ਵਿੱਤੀ ਸੰਸਥਾਵਾਂ ਵਿੱਚ ਸੈਂਕੜੇ ਬੈਂਕ ਅਤੇ ਕ੍ਰੈਡਿਟ ਖਾਤੇ ਖੋਲ੍ਹਣ ਲਈ ਕੀਤੀ ਗਈ ਸੀ। ਧੋਖਾਧੜੀ ਕ੍ਰੈਡਿਟ ਖਾਤਿਆਂ ਦੀ ਵਰਤੋਂ ਇਨ ਸਟੋਰ ਅਤੇ ਆਨਲਾਈਨ ਖਰੀਦਦਾਰੀ, ਨਕਦ ਕਢਵਾਉਣ ਜਾਂ ਇਲੈਕਟ੍ਰੋਨਿਕ ਫੰਡ ਟ੍ਰਾਂਸਫਰ ਲਈ ਕੀਤੀ ਗਈ ਸੀ। ਵੈਂਕੂਵਰ ਸਕੂਲ ਬੋਰਡ ਦੇ ਸਾਹਮਣੇ ਸੋਮਵਾਰ ਸ਼ਾਮ ਨੂੰ ਸਕੂਲਾਂ ਵਿੱਚ ਸੈੱਲਫੋਨ ਵਰਗੇ ਨਿੱਜੀ ਡਿਜੀਟਲ ਉਪਕਰਣਾਂ ਦੀ ਵਰਤੋਂ ਨੂੰ ਸੀਮਤ ਕਰਨ ਲਈ ਇੱਕ ਪ੍ਰਸਤਾਵ ਪੇਸ਼ ਕੀਤਾ ਗਿਆ ਹੈ। ਜਨਵਰੀ ਵਿੱਚ ਸੂਬੇ ਨੇ ਐਲਾਨ ਕੀਤਾ ਕਿ ਉਹ ਸਾਰੇ BC ਸਕੂਲਾਂ ਵਿੱਚ ਸੈੱਲਫੋਨ ਨੂੰ ਸੀਮਤ ਕਰਨ ਲਈ ਕਦਮ ਚੁੱਕ ਰਿਹਾ ਹੈ। ਸੂਬੇ ਨੇ ਕਿਹਾ ਕਿ ਇਹ ਯਕੀਨੀ ਬਣਾਉਣ ਲਈ ਸਕੂਲ ਜ਼ਿਲ੍ਹਿਆਂ ਨਾਲ ਕੰਮ ਕਰੇਗਾ ਕਿ ਉਹਨਾਂ ਨੇ ਨਵੇਂ ਸਕੂਲੀ ਸਾਲ ਦੀ ਸ਼ੁਰੂਆਤ ਲਈ ਨੀਤੀਆਂ ਨੂੰ ਅਪਡੇਟ ਕੀਤਾ ਹੈ। ਪ੍ਰਸਤਾਵਿਤ ਮਤਾ, ਜੋ ਸਕੂਲ ਬੋਰਡ ਦੀ ਚੇਅਰਪਰਸਨ ਵਿਕਟੋਰੀਆ ਜੰਗ ਦੁਆਰਾ ਪੇਸ਼ ਕੀਤਾ ਗਿਆ ਹੈ, ਸੁਪਰਡੈਂਟ ਨੂੰ ਜ਼ਿਲ੍ਹੇ ਦੇ ਚੋਣ ਜ਼ਾਬਤੇ ਨੂੰ ਅਪਡੇਟ ਕਰਨ ਦਾ ਨਿਰਦੇਸ਼ ਦੇਵੇਗਾ। ਵਿਕਟੋਰੀਆ ਨੇ ਕਿਹਾ ਕਿ ਵੈਂਕੂਵਰ ਸਕੂਲ ਬੋਰਡ ਦੀ ਜ਼ਿੰਮੇਵਾਰੀ ਹੈ ਕਿ ਉਹ ਵਿਦਿਆਰਥੀਆਂ ਅਤੇ ਅਧਿਆਪਕਾਂ ਲਈ ਸਿਹਤਮੰਦ ਅਤੇ ਸੁਰੱਖਿਅਤ ਸਿੱਖਿਆ ਵਾਤਾਵਰਣ ਪ੍ਰਦਾਨ ਕਰੇ। ਪ੍ਰਸਤਾਵ ਵਿੱਚ ਇਹ ਕਿਹਾ ਗਿਆ ਹੈ ਕਿ ਸਾਡੇ ਨੌਜਵਾਨ ਵਿਦਿਆਰਥੀਆਂ ਵਿੱਚ ਇਲੈਕਟ੍ਰੋਨਿਕ ਉਪਕਰਣਾਂ, ਖਾਸ ਤੌਰ ਤੇ ਸੈੱਲਫੋਨ ਦੀ ਜ਼ਿਆਦਾ ਵਰਤੋਂ ਧਿਆਨ ਭਟਕਾਉਣ, ਸਮਾਜਿਕ ਵਿਕਾਸ ਵਿੱਚ ਰੁਕਾਵਟਾਂ ਅਤੇ ਅਕੈਡਮਿਕ ਪ੍ਰਦਰਸ਼ਨ ਵਿੱਚ ਰੁਕਾਵਟਾਂ ਨਾਲ ਜੁੜੀ ਹੋਈ ਹੈ। ਇਹ ਮਤਾ 1 ਜੁਲਾਈ 2024 ਤੱਕ ਨਿੱਜੀ ਡਿਜੀਟਲ ਉਪਕਰਣਾਂ ਦੀ ਵਰਤੋਂ ਬਾਰੇ ਨਵੇਂ ਦਿਸ਼ਾ ਨਿਰਦੇਸ਼ਾਂ ਦੇ ਨਾਲ ਇੱਕ ਅਪਡੇਟ ਕੀਤੇ ਚੋਣ ਜ਼ਾਬਤੇ ਲਈ ਸਮਾਂ ਸੀਮਾ ਨਿਰਧਾਰਿਤ ਕਰਦਾ ਹੈ। ਇਸੇ ਤਰ੍ਹਾਂ ਦੀਆਂ ਪਾਬੰਦੀਆਂ ਕਿਊਬਿਕ ਨੇ ਸਾਲ 2023 ਵਿੱਚ ਅਤੇ ਓਂਟਾਰੀਓ ਨੇ ਸਾਲ 2019 ਵਿੱਚ ਅਪਣਾਈਆਂ ਸਨ। ਏਜੰਸੀ ਨੇ ਇੱਕ ਬਿਆਨ ਵਿੱਚ ਕਿਹਾ ਕਿ ਅੰਤਰਰਾਸ਼ਟਰੀ ਮੁਦਰਾ ਫੰਡ ਦੇ ਕਾਰਜਕਾਰੀ ਬੋਰਡ ਨੇ ਸੋਮਵਾਰ ਨੂੰ ਪਾਕਿਸਤਾਨ ਲਈ 1.1 ਅਰਬ ਡਾਲਰ ਦੀ ਫੰਡਿੰਗ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਹ ਫੰਡਿੰਗ IMF ਨਾਲ 3 ਬਿਲੀਅਨ ਡਾਲਰ ਦੇ ਸਟੈਂਡ ਬਾਈ ਸਮਝੌਤੇ ਦੀ ਦੂਜੀ ਅਤੇ ਆਖਰੀ ਕਿਸ਼ਤ ਹੈ, ਜਿਸ ਨੂੰ ਇਸਲਾਮਾਬਾਦ ਨੇ ਪਿਛਲੀ ਗਰਮੀਆਂ ਵਿੱਚ ਸੁਰੱਖਿਅਤ ਕੀਤਾ ਸੀ ਤਾਂ ਜੋ ਇੱਕ ਪ੍ਰਭੂਸੱਤਾ ਡਿਫਾਲਟ ਨੂੰ ਰੋਕਣ ਵਿੱਚ ਮਦਦ ਕੀਤੀ ਜਾ ਸਕੇ। ਇਸ ਤੋਂ ਇੱਕ ਦਿਨ ਪਹਿਲਾਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਨੇ ਰਿਆਦ ਵਿੱਚ ਵਿਸ਼ਵ ਆਰਥਿਕ ਫੋਰਮ ਤੋਂ ਇਲਾਵਾ IMF ਦੀ ਪ੍ਰਬੰਧ ਨਿਰਦੇਸ਼ਕ ਕ੍ਰਿਸਟਾਲੀਨਾ ਜਾਰਜੀਵਾ ਨਾਲ ਨਵੇਂ ਕਰਜ਼ਾ ਪ੍ਰੋਗਰਾਮ ਉੱਤੇ ਚਰਚਾ ਕੀਤੀ ਸੀ। ਇਸਲਾਮਾਬਾਦ ਇਸ ਮਹੀਨੇ ਮੌਜੂਦਾ ਸਟੈਂਡ ਬਾਈ ਵਿਵਸਥਾ ਦੀ ਮਿਆਦ ਖਤਮ ਹੋਣ ਤੋਂ ਬਾਅਦ ਫੰਡ ਨਾਲ ਇੱਕ ਨਵਾਂ, ਵੱਡਾ, ਲੰਬੀ ਮਿਆਦ ਦਾ ਐਕਸਟੈਂਡਡ ਫੰਡ ਫੈਸਿਲਿਟੀ ਸਮਝੌਤਾ ਚਾਹੁੰਦਾ ਹੈ। ਪਾਕਿਸਤਾਨ ਦੇ ਵਿੱਤ ਮੰਤਰੀ ਮੁਹੰਮਦ ਔਰੰਗਜ਼ੇਬ ਨੇ ਕਿਹਾ ਹੈ ਕਿ ਇਸਲਾਮਾਬਾਦ ਜੁਲਾਈ ਦੇ ਸ਼ੁਰੂ ਤੱਕ ਨਵੇਂ ਪ੍ਰੋਗਰਾਮ ਤੇ ਸਟਾਫ ਪੱਧਰ ਦਾ ਸਮਝੌਤਾ ਕਰ ਸਕਦਾ ਹੈ। ਆਖਰੀ ਖਬਰ ਪਾਕਿਸਤਾਨ ਤੋਂ ਹੀ। ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੇ ਇੱਕ ਸੀਨੀਅਰ ਸਲਾਹਕਾਰ ਨੇ ਆਪਣੀ ਸਰਕਾਰ ਵਿਰੁੱਧ ਕਾਨੂੰਨੀ ਕਾਰਵਾਈ ਸ਼ੁਰੂ ਕਰਦਿਆਂ ਦਾਅਵਾ ਕੀਤਾ ਹੈ ਕਿ ਹਰਟਫੋਰਡਸ਼ਾਇਰ ਵਿੱਚ ਉਹਨਾਂ ਦੇ ਘਰ ਉੱਤੇ ਉਹਨਾਂ ਤੇ ਤੇਜ਼ਾਬ ਹਮਲੇ ਪਿੱਛੇ ਉਸ ਦੀ ਖੁਫੀਆ ਏਜੰਸੀ ISI ਦਾ ਹੱਥ ਹੈ। 2 ਸਾਲ ਪਹਿਲਾਂ ਇਮਰਾਨ ਖਾਨ ਦੇ ਸੱਤਾ ਤੋਂ ਹਟਣ ਤੋਂ ਪਹਿਲਾਂ ਭ੍ਰਿਸ਼ਟਾਚਾਰ ਨਾਲ ਨਜਿੱਠਣ ਲਈ ਪਾਕਿਸਤਾਨ ਦੀਆਂ ਕੋਸ਼ਿਸ਼ਾਂ ਦੀ ਅਗਵਾਈ ਕਰਨ ਤੋਂ ਬਾਅਦ ਬ੍ਰਿਟੇਨ ਵਿੱਚ ਸ਼ਰਨ ਲੈਣ ਵਾਲੇ ਸ਼ਹਿਜ਼ਾਦ ਅਕਬਰ ਖੁਸ਼ਕਿਸਮਤ ਸਨ ਕਿ ਪਿਛਲੇ ਸਾਲ 26 ਨਵੰਬਰ ਨੂੰ ਉਹਨਾਂ ਦੀ 4 ਸਾਲ ਦੀ ਬੇਟੀ ਦੇ ਸਾਹਮਣੇ ਹੋਏ ਹਮਲੇ ਵਿੱਚ ਅੱਖਾਂ ਦੀ ਰੌਸ਼ਨੀ ਨਹੀਂ ਗੁਆਚੀ। ਇਹ ਸੀ ਅੱਜ ਦਾ ਬੁਲੇਟਿਨ। ਅਗਲਾ ਬੁਲੇਟਿਨ ਲੈ ਕੇ ਜਲਦ ਹਾਜ਼ਰ ਹੋਵਾਂਗੇ। ਦੇਖਦੇ ਰਹੋ ਪੰਜਾਬੀ ਲਿੰਕ, ਨਜ਼ਰ ਹਰ ਪੱਖ ਤੇ। ਧੰਨਵਾਦ।